ਮੇਰੇ ਨਾ ਕਸੇਰ ਤੇ ਸੀ, ਕਸੇਰ ਤਾਂ ਹੀ ਹੁੰਦਾ ਨਾ? ਤੇ ਹਾਂਜੀ, ਉੱਥੇ ਹੀ ਨਿਕਲੇ ਸੀ, ਨੌ ਵੱਜ ਕੇ ਇੱਕ ਮਿੰਟ ਤੇ ਭਰੇ ਸੀਗੇ।
ਕਿਹੜੀ ਜਗ੍ਹਾ ਤੋਂ, ਕਿਹੜੇ ਮਹੀਨੇ ਬਾਈ, ਦਸੰਬਰ 'ਚ, ਮਾਰਚ 'ਚ?
ਐਸ ਅਨ ਮਾਰਚ ਵਾਲੇ ਬਈ।
ਕਸੇਰਤੇ ਤੋਂ ਹਾਂ, ਠੀਕ ਹੈ ਬਾਈ।
ਹਾਂ ਹਾਂਜੀ।
ਕਿੰਨੇ ਟਾਈਮ ਸੀ?
ਤੇ ਹੁਣ ਮੈਂ ਨੌ ਵੱਜ ਕੇ ਇੱਕ ਮਿੰਟ।
ਓਕੇ, ਬਹੁਤ ਵਧੀਆ ਭਾਜੀ, ਤੁਸੀਂ ਖੁਸ਼ਖਬਰੀ ਲੈ ਕੇ ਆਏ ਕਸੇਰਤੇ ਤੋਂ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਆਪਣਾ ਭਾਈ ਰੇਜੀਓ ਮਿਲੀ ਆ ਇੱਕ ਨੌ ਮਹੀਨੇ ਦਾ ਆਪਣੇ ਭਰਾ ਦਾ nulla osta ਨਿਕਲਿਆ, ਪਰਸੋਂ ਹੀ ਨਿਕਲਿਆ, ਠੀਕ ਹੈ। ਉਹਦੀ ਇਨਫੋਰਮੇਸ਼ਨ ਤੁਹਾਨੂੰ ਦੇਣੀ ਸੀ।
ਅੱਛਾ ਅੱਛਾ, ਬਹੁਤ ਵਧੀਆ ਵਧੀਆ। ਉਹਦਾ ਟਾਈਮਿੰਗ ਦਾ ਪਤਾ ਵੀਰੇ?
ਰੇਜੀਓ ਮਿਲੀ ਆ ਫਾਰਮਾ ਤੋਂ।
ਅੱਛਾ ਰਿਜੂ, ਓਕੇ, ਟਾਈਮਿੰਗ ਦਾ ਪਤਾ ਵੀਰੇ ਉਹਦਾ?
ਹਾਂਜੀ, ਸਪੈਲਿੰਗ ਆਰ ਏ R A.
ਨਹੀਂ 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 ਨਹੀਂ, Timing timing timing.
Okay, timing timing ਨੌ ਵੱਜ ਕੇ ਤਿੰਨ ਮਿੰਟ, ਪੂਰੇ ਤਿੰਨ ਮਿੰਟ
ਨੌ ਵੱਜ ਕੇ ਤਿੰਨ ਮਿੰਟ। ਓਕੇ ਭਾਜੀ, ਬਹੁਤ ਤੁਹਾਡਾ ਧੰਨਵਾਦ, ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਪੂਰੇ। ਤੁਹਾਡਾ ਧੰਨਵਾਦ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਕੇ, ਧੰਨਵਾਦ, ਓਕੇ ਓਕੇ।
ਓਕੇ।
ਮੈਂ ਦੱਸਦਾ ਜੀ ਤੁਹਾਨੂੰ, ਉਹ ਉਰੇ ਆਏ ਤੇ ਨੌ ਮਹੀਨੇ ਵਾਲੇ ਪੇਪਰਾਂ ਪਰ।
ਹੂੰ। ਹਾਂ।
ਤੇ ਉਹਨਾਂ ਦੇ ਉਰੇ ਜਿੱਦਾਂ ਜਿਹੜੇ ਚੇਂਜ ਕਰਾਉਣੇ ਵਾਲਾ ਦਮਾਂਦਾ ਕਰਾਤਾ ਦਾ।
ਹਾਂ, ਓਕੇ।
ਚੇਂਜ ਕਰਾਉਣੇ ਵਾਲੇ ਦਮਾਂਦੇ ਉਹਨਾਂ ਦਾ ਨੰਬਰ ਆਇਆ ਨਹੀਂ ਹੈਗਾ।
ਓਕੇ।
ਹਾਂਜੀ, ਉਹ ਫਿਰ ਦੁਬਾਰਾ ਸੰਜੋਰ ਨੂੰ ਖਤਮ ਹੋ ਗਈ।
ਅੱਛਾ, ਇੰਡੀਆ ਤੋਂ ਵੀਜ਼ਾ ਲਵਾ ਕੇ ਫੇਰ ਗਏ ਨੇ ਉੱਥੇ italy, ਕਹਿਣ ਦਾ ਮਤਲਬ?
ਨਾ ਨਾ, ਇੱਥੇ ਹੀ italy ਤੇ। ਉਹ ਕੂਣੀ ਕੂਣੀਆਂ ਸਾਈਡ ਤੇ।
ਓਕੇ।
ਹਾਂ, ਉਰੇ ਆਏ ਤੇ ਨੌ ਮਹੀਨੇ ਵਾਲੇ ਪੇਪਰ ਪਰ ਉਹਨਾਂ ਨੇ ਜਿਕਣਾ ਉਰੇ ਆ ਕੇ ਚੇਂਜ ਨਹੀਂ ਕਰਾ ਦਿੰਦੇ ਵੀ ਸਾਲ ਵਾਲਾ ਦਮਾਂਦਾ ਮਾਰ ਤੋਂ ਨਿਕਲੇ ਆਊਗਾ।
ਹਾਂ ਹਾਂ ਹਾਂ, ਨਿਕਲ ਆਊਗਾ।
ਹਾਂ, ਉਹਨਾਂ ਦਾ ਨਿਕਲਿਆ ਨਹੀਂ ਹੈਗਾ ਉਰੇ।
ਓਕੇ।
ਫਿਰ ਸੰਜੋਰ ਨੂੰ ਹੋ ਗਈ ਖਤਮ।
ਓਕੇ।
ਸੰਜੋਰ ਨੂੰ ਦੇ ਬਾਅਦ ਦਮਾਂਦਾ ਬਚਣਾ ਨਹੀਂ ਤਾਂ ਜੀ ਫਿਰ ਦੁਬਾਰਾ ਚੇਂਜ ਵਾਲਾ ਤਾਂ।
ਹਾਂ।
ਉਹਨਾਂ ਦੇ ਫਿਰ ਮਾਲਕ ਨੇ ਜਨਵਰੀ 'ਚ ਪੇਪਰ ਭਰਾਤੇ ਤੇ ਜੀ।
ਓਕੇ।
ਹਾਂ, ਫਰਵਰੀ 'ਚ ਨਿਕਲਿਆ ਇਹ ਤੇ।
ਓਕੇ।
ਪੰਜ ਪੰਜ ਮੁੰਡੇ ਤੇ ਜੀ, ਉਹ ਆਪਣੇ ਕੂਣੀਆਂ ਜ਼ਿਲ੍ਹਾ ਪੈਂਦਾ ਉਹਨਾਂ ਨੂੰ।
Okay okay.
ਹਾਂ, ਉਹਨਾਂ ਨੇ ਫਿਰ ਅਪੁਆਇੰਟਮੈਂਟਾਂ ਇੱਥੇ ਤੇ ਲੈ ਕੇ ਚੜ੍ਹ ਗਏ ਤੇ ਇੰਡੀਆ ਨੂੰ।
ਓਕੇ।
ਹਾਂ, ਹੁਣ ਉੱਥੇ ਉਹਨਾਂ ਦਾ ਜਿੱਦਾਂ ਹੁਣ ਰੌਲਾ ਜਾਂਦਾ ਪਈ ਵੀਜ਼ਾ ਦਿੰਦੇ ਨਹੀਂ ਹੈਗੇ ਜਿਹੜੇ ਓਵਰ ਸਟੇ ਹੋ ਜਾਂਦੇ।
ਹਾਂਜੀ ਹਾਂਜੀ।
ਹਾਂ, ਉਹਨਾਂ ਦਾ ਲੱਗ ਗਿਆ ਜੀ ਵੀਜ਼ਾ। ਫਿਰ ਮੈਂ ਤੁਸੀਂ ਕਹਿੰਦੇ ਮੈਨੂੰ ਦੱਸ ਦਿਓ, ਮੈਂ ਤਾਂ ਤੁਹਾਨੂੰ ਫੋਨ ਕਰਿਆ। ਆਪਣੀ ਪਹਿਲਾਂ ਹੋਈ ਦੀ ਗੱਲ ਦੋ ਮਹੀਨਾ ਕੁ ਪਹਿਲਾਂ, ਡੇਢ ਦੋ ਮਹੀਨੇ।
ਓਕੇ ਓਕੇ ਓਕੇ। ਮੈਂ ਤੁਹਾਡੀ ਗੱਲ ਸਮਝ ਗਿਆ ਵੀਰੇ, ਵੀ ਉੱਥੋਂ ਇੰਡੀਆ ਤੋਂ ਵੀਜ਼ਾ ਲਵਾ ਕੇ ਲੈ ਕੇ ਗਏ ਨੇ ਐਮਬੈਸੀ 'ਚ। ਹਾਂ ਵੀਰੇ, ਪਤਾ ਕੀ ਹੁੰਦਾ ਵੀਰੇ, ਮੈਂ ਤੁਹਾਡੀ ਮੈਂ ਤੁਹਾਡੀ ਗੱਲ ਨਾਲ ਬਹੁਤ ਵਧੀਆ, ਤੁਸੀਂ ਤੁਹਾਡਾ ਧੰਨਵਾਦ, ਸ਼ੇਅਰ ਕਰੀ ਗੱਲ ਵੀ ਵੀ ਉਹਨਾਂ ਦਾ ਪੰਜਾਂ ਜਣਿਆਂ ਦਾ ਵੀਜ਼ਾ ਲੱਗ ਗਿਆ, ਧੰਨਵਾਦ ਵੀਰੇ।
ਹਾਂ ਜੀ ਹਾਂ, ਹੁਣ ਉੱਤ-
ਚੱਕਰ ਪਤਾ ਕੀ ਹੁੰਦਾ ਵੀਰੇ, ਵੀ ਆਪਾਂ ਕਿਸੇ ਨੂੰ ਤਾਂ ਨਹੀਂ ਰਿਕਮੈਂਡ ਕਰਦੇ ਹੈਗੇ, ਅਗਲਾ ਕਹਿੰਦਾ ਆਪ ਤਾਂ ਕ- ਕਾਗਜ਼ ਲਈ ਬੈਠੇ ਨੇ ਵੀ ਸਾਨੂੰ ਇੱਥੇ ਇੰਡੀਆ 'ਚ ਬਾੜਤਾ।
ਹਾਂਜੀ ਹਾਂਜੀ।
ਆਪਾਂ ਕਹਿੰਦੇ ਨੇ ਵੀ ਜਿਹੜੀ ਤੁਹਾਡੀ ਸੋਚ ਆ ਵੀ ਉਹਦੇ ਹਿਸਾਬ ਨਾਲ ਚੱਲੋ।
ਹਾਂ, ਉਹ ਤੁਸੀਂ ਹਾਂ ਤੁਸੀਂ ਤਾਂ ਸਹੀ ਦੱਸਦੇ ਵੀ ਆਪਣਾ ਸੋਚੋ ਭਾਈ ਅਸੀਂ ਜਾਣਾ ਜਾਂ ਨਹੀਂ ਜਾਣਾ।
ਹਾਂ, ਕੱਲ੍ਹ ਨੂੰ ਕਿਉਂਕਿ ਵੀਰੇ ਇੱਥੇ ਪਤਾ ਕੀ ਹੁੰਦਾ, ਰਾਏ ਦਿੱਤੀ ਵੀ ਮਾੜੀ ਬਹੁਤ ਹੋ ਜਾਂਦੀ ਆ।
ਹਾਂ, ਉਹ ਇਹ ਤਾਂ ਵੱਧ ਮਾੜੀ ਹੈ ਜੀ ਕਿ ਸਲਾਹ ਦੇਈ ਵੀ ਤਾਂ ਜੁੱਤੀਆਂ ਵਾਲਾ ਕੰਮ ਹੈ।
ਹਾਂ, ਉਹ ਆਪਦੀ ਮੰਨੇ, ਆਪਾਂ ਤਾਂ ਦੋਨੇ ਚੀਜ਼ਾਂ ਦੱਸਦੇ ਵੀ ਲੱਗਦਾ ਨਹੀਂ ਵੀ ਲੱਗਦਾ, ਉਹ ਆਪਦਾ ਆਪ ਦੇਖੋ ਵੀਰੇ, ਠੀਕ ਨਹੀਂ?
ਹਾਂ। ਹਮ, ਉਹ ਮੈਂ ਕਿਹਾ ਜੀ ਫਿਰ ਉਹਨਾਂ ਦਾ ਮੈਂ ਹੁਣੀ ਮੁੰਡੇ ਨੂੰ ਫੋਨ ਕਰਿਆ ਤਾ, ਆਪਣਾ ਰਿਸ਼ਤੇਦਾਰ ਹੈ ਜੀ ਉਹ ਤਾਂ ਇੱਕ ਤਾਂ।
ਓਕੇ ਓਕੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਹਾਂ, ਅੱਠ ਅਪ੍ਰੈਲ ਨੂੰ ਉਹਨਾਂ ਨੇ ਜਮ੍ਹਾਂ ਕਰਾਤੀ ਨੇ ਕਿੱਟਾਂ, ਜਾਣੀ ਕਿ ਬਾਰ੍ਹਵੇਂ ਦਿਨ ਲੱਗ ਕੇ ਆ ਗਿਆ ਤਾ ਜੀ ਵੀਜ਼ਾ।
ਹੂੰ। ਬਹੁਤ ਵਧੀਆ, ਬਹੁਤ ਵਧੀਆ, ਸਾਰੇ ਜਾਣਿਆਂ ਦੇ।
ਹਾਂ ਜੀ ਆਹੋ। ਹਾਂ ਜੀ ਹਾਂ, ਸਾਰਾ ਨੌ ਤਰੀਕ ਤੇ ਉਹਨਾਂ ਦਾ ਸਟਾਰਟਿੰਗ ਹੋਣਾ ਜਿਹੜੀ ਨੌ ਮਈ ਤੇ।
ਓਕੇ ਓਕੇ ਓਕੇ, ਬਹੁਤ ਵਧੀਆ।
ਹਾਂ ਜੀ ਹਾਂ, ਹੁਣ ਉਹ ਨੌ ਤੇ ਬਾਅਦ ਜਦ ਮਰਜੀ ਆ ਲਿਆ ਜੀ ਚੜਿਆ ਉਹਨਾਂ ਦੇ ਨਿਕਲੇ ਪੇਪਰ, ਉਹ ਕੂਣੀਆਂ ਜ਼ਿਲ੍ਹਾ ਤਾਂ, ਯਾਨੀ ਕਿ ਉੱਧਰੇ ਕਿਧਰੇ ਕੰਮ ਕਰਦੇ ਤੇ।
ਹਾਂ। ਅੱਛਾ, ਉਹ ਪਹਿਲਾਂ ਵਾਲੇ ਮਾਲਕ ਨੇ ਤਾਂ ਨਹੀਂ ਭਰੇ ਸੀ ਉਹਨਾਂ ਨੇ?
ਉਹ ਉਸੀ ਉਸੀ ਮਾਲਕ ਨੇ ਐਂ ਕਹਿ ਦਿੱਤਾ ਤਾ ਵੀ ਹੁਣ ਤੁਸੀਂ ਵੀ ਮੈਂ ਤੁਹਾਡਾ ਹੋਰ ਕੁਝ ਨਹੀਂ ਕਰ ਸਕਦਾ, ਵੀ ਤੁਹਾਡੇ ਹੁਣ ਸੰਜੋਰ ਤੋਂ ਖਤਮ ਹੋ ਗਈ, ਦਮਾਂਦਾ ਹੋਣਾ ਨਹੀਂ।
ਹੂੰ।
ਵੀ ਜੇ ਤੁਸੀਂ ਚਾਹੁੰਦੇ ਆ
ਕਿਉਂਕਿ ਵੀਰੇ, ਹਾਂਜੀ, ਚੱਕਰ ਇੱਕ ਹੋਰ ਆ ਵੀਰੇ।
ਵੀ ਮੈਂ ਤੁਹਾਡੇ ਨੌ ਮਹੀਨੇ।
ਹਾਂਜੀ, ਤੁਸੀਂ ਇੱਕ italy 'ਚ ਕਾਨੂੰਨ ਆ ਬਾਈ, ਜੇ ਇੱਕੋ ਹੀ ਮਾਲਕ ਦੋ ਵਾਰੀ ਪੇਪਰ ਭਰੇ, ਪਹਿਲੀ ਛੁੱਟੀ ਆਪਣੇ ਪੇਪਰ ਜਮ੍ਹਾਂ ਹੋ ਜਾਣ, ਉਹੀ ਮਾਲਕ ਆਪਣੇ ਦੋ ਨੌ ਮਹੀਨੇ ਵਾਲੇ ਪੇਪਰ ਭਰੇ ਅਤੇ ਉੱਥੇ ਜਾ ਕੇ ਫੇਰ ਬੰਦਾ ਜਮ੍ਹਾਂ ਕਰਾ ਦੇਵੇ, ਉਹ ਆਟੋਮੈਟਿਕ ਆਪਣੇ ਪੇਪਰ ਚੇਂਜ ਹੋ ਜਾਂਦੇ ਨੇ।
ਹਾਂਜੀ। ਹਾਂਜੀ ਹਾਂ।
ਇਹ ਰੂ ਕਾਨੂੰਨ ਹੈਗਾ ਭਾਜੀ ਇੱਥੇ, ਉਹ ਧਿਆਨ ਰੱਖਿਓ।
ਅੱਛਾ, ਜਾਣੀ ਕਿ ਹੁਣ ਜਦੋਂ ਦੁਬਾਰਾ ਆਉਣਗੇ ਉਹਨੇ ਚੇਂਜ ਹੋ ਜਾਣਗੇ ਆਟੋਮੈਟਿਕ।
ਹਾਂ, ਉਹ ਆਟੋਮੈਟਿਕ, ਇੱਕੋ ਹੀ ਮਾਲਕ ਹੋਵੇ ਬਸ, ਉਹਨਾਂ ਪਹਿਲਾਂ ਵੀ ਹੋਵੇ ਹੁਣ ਵੀ ਉਹੀ ਮਾਲਕ ਹੋਵੇ, ਪਹਿਲਾਂ ਪੇਪਰ ਜਮ੍ਹਾਂ ਕਰਾਏ ਹੋਣ, ਪਹਿਲੀ ਸਜੋਰਨੋ ਮਿਲੀ ਹੋਵੇ, ਹੁਣ ਜਾ ਕੇ ਉਹ ਬੰਦਾ ਫੇਰ ਪੇਪਰ ਜਮ੍ਹਾਂ ਕਰਾ ਦੇਵੇ, ਉਹਦੇ ਆਟੋਮੈਟਿਕ ਪੇਪਰ ਜਮ੍ਹਾਂ ਹੋ ਜਾਣ, ਚੇਂਜ ਹੋ ਜਾਂਦੇ ਹੁੰਦੇ ਨੇ।
ਹਾਂ, ਉਹਨਾਂ ਦਾ। ਹਾਂਜੀ, ਉਹ ਉਹਨਾਂ ਦੇ ਮਾਲਕ ਨੇ ਇਹੀ ਗੱਲ ਕਹੀ ਤੀ ਬਈ ਤੁਸੀਂ ਹੁਣ ਵੀ ਮੈਂ ਤੁਹਾਨੂੰ ਰੱਖ ਵੀ ਤੁਹਾਡਾ ਕੁਛ ਬਣਨਾ ਨਹੀਂ, ਜੇ ਤੁਸੀਂ ਚਾਹੁੰਦੇ ਤੁਹਾਡੇ ਮੈਂ ਪੇਪਰ ਭਰ ਦਿੰਦਾ ਦੁਬਾਰਾ ਨੌ ਮਹੀਨੇ ਵਾਲੇ।
ਹੂੰ। ਹਾਂ, ਚਲੋ ਮਾਲਕ ਵਧੀਆ ਸੀ ਭਾਜੀ।
ਹਾਂ, ਉਹਨੇ ਇਹ ਵੀ ਕਹਿ ਦਿੱਤਾ ਤਾ, ਹਾਂ ਚੰਗਾ ਦਾ ਮਾਲਕ ਬਈ ਜੇ ਤੁਸੀਂ ਕੰਮ ਕਰਦੇ ਕਿਤੇ ਫੜੋਗੇ ਤਾਂ ਮੈਂ ਇਹਦੀ ਜ਼ਿੰਮੇਵਾਰੀ ਕੋਈ ਨਹੀਂ।
ਹੂੰ। ਹੂੰ, ਓਕੇ। ਸਹੀ ਹੈ।
ਹਾਂ, ਵੀ ਮੈਂ ਤਾਂ ਤੁਹਾਨੂੰ ਆਪਣੇ ਕੰਮ ਤੇ ਹਟਾ ਤਾ, ਵੀ ਤੁਹਾਡਾ ਕਨੈਕਟ ਕੰਤਰਾਤੋ ਸਭ ਕਾ ਉਹ ਕਰਤਾ।
ਹੂੰ। ਇਹ ਹੈਗਾ ਭਾਜੀ।
ਹਾਂ, ਜਾਣੀ ਕਿ ਉਹਨੇ ਚਲੋ ਸੁਣ ਲਈ।
ਹੂੰ।
ਹਾਂਜੀ।
ਇਹ ਭਾਜੀ ਕਾਨੂੰਨ ਹੈਗਾ, ਜੇ ਕੋਈ ਮਾਲਕ ਦੋ ਵਾਰੀ ਪੇਪਰ ਜਮ੍ਹਾਂ ਕਰਾਵੇ ਤੇ ਉਹਦੇ ਆਟੋਮੈਟਿਕ ਜੋ ਨੋਰਮਲ ਸੰਜੋਰਨੋ 'ਚ ਪੇਪਰ ਬਣ ਜਾਂਦੇ। ਤੁਸੀਂ ਆਪਦੀ ਵਕੀਲ ਨਾਲ ਰਾਏ ਲੈ ਲਿਓ ਭਾਜੀ ਇੱਕ ਵਾਰੀ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ ਵੀਰ।
ਉਹਨਾਂ ਨੂੰ ਦੇ ਰਾਏ।
ਇਹ ਆ ਬਾਕੀ ਇੱਕ ਹੋਰ ਦੱਸਿਓ ਜੀ, ਜਿਹੜਾ ਨੌ ਮਹੀਨੇ ਵਾਲੇ ਆਹ ਚੌਵੀ ਮਾਰਚ ਦੇ ਭਰੇ ਵੇ, ਇਹਨਾਂ ਦੀ ਹੋਈ ਸਟਾਰਟਿੰਗ?
ਹਾਂ, ਪੱਚੀ ਵਾਲਿਆਂ ਦੀ ਹੋ ਗਈ, ਪੱਚੀ ਮਾਰਚ ਵਾਲਿਆਂ ਦੀ ਕੰਮ ਚੱਲ ਪਿਆ ਜੀ।
ਹਾਂ ਹਾਂ ਹਾਂ, ਪੱਚੀ ਮਾਰਚ ਵਾਲਿਆਂ ਦੀ, ਹਾਂਜੀ ਹਾਂ।
ਹਾਂਜੀ ਹਾਂਜੀ, ਹੋ ਗਿਆ ਜੀ, ਉਹ ਚੱਲ ਰਿਹਾ ਜੀ, ਸਟਾਰਟ ਹੋ ਚੁੱਕੇ ਨੇ।
ਅੱਛਾ, ਉਹ ਨਿਕਲ ਰਹੇ ਜੀ ਹੈਂ।
ਹਾਂ, ਉਹ ਏਰੀਆ ਏਰੀਆ ਦੇ ਡਿਪੈਂਡ ਦੇ ਹਿਸਾਬ ਨਾਲ, ਇੰਨੀ ਰਫਤਾਰ ਨਾਲ ਨਹੀਂ ਪਰ ਨਿਕਲਦੇ ਸਟਾਰਟ ਹੋ ਗਏ।
ਠੀਕ। ਹਾਂ, ਅਸੀਂ ਤਾਂ ਇੱਧਰਲੀ ਸਾਈਡ ਆ ਆਪਣੇ ਜੀ, ਸਾਡਾ ਕਤਨਜਾਰੋ ਪੈਂਦਾ ਜ਼ਿਲ੍ਹਾ।
ਹਾਂ, ਬਹੁਤ ਵਧੀਆ ਭਾਜੀ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਸ਼ੇਅਰ ਕਰੀ, ਬਹੁਤ ਤੁਹਾਡਾ ਧੰਨਵਾਦ ਭਾਜੀ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਵੀਰ, ਚੰਗਾ ਜੀ ਫਿਰ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਓਕੇ।